ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਕਰਦੇ ਹਾਂ ਤੁਹਾਡੇ ਗਾੜੀ ਕਿ ਆਪਣੀ ਦੋ ਟਾਈਮ ਦੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਵੀ ਲਾਹਮੇ ਵਾਲੀ ਗੱਲ ਨਾ ਰਹਿ ਜੇ। ਅੱਜ ਦੀ ਵਿਜ਼ਿਟ ਪਿੰਡ ਆਪਣਾ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤੇ ਤਹਿਸੀਲ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਸੱਜਣੋਂ ਨੇੜੇ ਆ ਗਿਆ। ਤੇ ਦੋ ਵਹਿੜਾਂ ਵਿਖਾਉਣ ਲੱਗੇ ਆ ਜਰਸੀ ਦੇ ਵਿੱਚ ਸੱਜਣੋਂ, ਬਹੁਤ ਪਿਆਰੀਆਂ ਵਹਿੜਾਂ। ਬਾਕੀ ਐਂਡ ਤੱਕ ਬਣੇ ਰਹੋ ਫਰਜ਼ ਸਮਝ ਕੇ, ਬਿਲਕੁਲ ਜਾਇਜ਼ ਕੀਮਤ ਕਰਵਾਉਣੇ ਸੱਜਣੋਂ ਤੁਹਾਡੇ ਲਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਵਧੀਆ ਬਾਈ ਜੀ, ਤੁਸੀਂ ਦੱਸੋ?
ਸਿਹਤਾਂ ਕਾਇਮ ਆ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਆ। ਭੈਣ ਭਰਾਵਾਂ ਨੂੰ ਮੈਂ ਕਿਹਾ ਤੋਹਫੇ ਦੇ ਦੀ ਯਾਰ ਕੀ ਡੰਗਰ ਚਲੋ ਆਉਂਦਾ ਜਾਂਦਾ ਤੁਰਿਆ ਜਾਂਦਾ ਤੇ ਫਿਰ ਮੈਂ ਹਾਰ ਕੀ ਵੀਡੀਓ ਜ਼ਰੂਰ ਪਾਈਏ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਭੈਣ ਭਰਾ ਬਹੁਤ ਕਈਆਂ ਦੇ ਫੋਨ ਆਏ ਭੈਣ ਭਰਾਵਾਂ ਦੇ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ, ਵੀਡੀਓ ਕਿਉਂ ਨਹੀਂ ਪਾਉਂਦੇ।
ਹਾਂਜੀ,
ਮਾਲ ਖਲੋਂਦਾ ਨਹੀਂ, ਗੱਲ ਕਰੀਏ ਕੀ। ਹਾਂ ਤੇ ਸੰਧੂ ਸਾਹਿਬ ਹਾਂਜੀ, ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਤੇ ਮੋਬਾਈਲ ਨੰਬਰ? ਮੋਬਾਈਲ ਨੰਬਰ ਜੀ? ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਜੀ।
ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ। ਹਾਂਜੀ
ਤੇ ਕਰੀਏ ਸ਼ੁਰੂ ਸ਼ੁਰੂਆਤ। ਇਹ ਪਲੂਣ ਆ ਜਰਸੀ?
ਹਾਂਜੀ, ਜਰਸੀ ਦੰਦੀਆਂ 'ਚ ਅਜੇ ਦੋਂਦੀ ਨਹੀਂ, ਚੌਗੀ ਨਹੀਂ, ਦੰਦੀਆਂ 'ਚ।
ਪਲੂਣ ਆ ਖੀਰੀ, ਅਜੇ ਦੋਂਦੀ ਨਹੀਂ ਹੋਈ?
ਹਾਂ ਖੀਰੀ ਨਾ ਜੀ ਨਾ, ਆਵੇ ਆ ਕਰ ਲੋ ਲਾਗੇ।
ਅੱਛਾ, ਹੂੰ,
ਆ ਲਓ। ਭੈਣ ਭਰਾ ਕੋਈ ਵੇਖ ਸਕਦਾ,
ਅੱਛਾ ਠੀਕ ਆ, ਤੋਰ ਦੋ।
ਖੀਰੀ ਆ। ਬਾਕੀ ਠੰਡੀ ਧੀਰੀ ਸੰਧੂ ਸਾਹਿਬ, ਭੈਣ ਭਰਾ ਜਿੰਨੇ ਦੇ ਘਰ ਰੱਖਣੀ ਨਾ, ਅੱਖਾਂ ਮੀਟ ਕੇ ਕੋਈ ਧਾਰ ਬਣਾ ਮਾਰੇ, ਇਹ ਗੱਲ ਦੀ ਗਰੰਟੀ ਵੀ ਥਣ ਬਹੁਤ ਸੋਹਣੇ ਹੋਣਗੇ।
ਗੱਭਣ ਆ।
ਹਾਂ ਗੱਭਣਾ ਲਓ,
ਹੂੰ, ਜਰਸੀ ਆ ਸੱਜਣੋ, ਮੀਡੀਅਮ ਸਾਈਜ਼ ਦੀਆਂ ਦੋਵੇਂ, ਇਹ ਖਿਆਲ ਰੱਖਿਓ। ਤੇ ਥਣ ਭਾਂਡੇ ਬੜੇ ਕਮਾਲ ਦੇ ਆ ਵੈੜਾਂ ਦੇ, ਕਿਆ ਬਾਤ ਹੈ।
ਸੋਹਣੀਆਂ ਬੜੀਆਂ ਫਿਰ ਲੋਲੀਆਂ ਭੋਲੀਆਂ ਸੰਧੂ ਸਾਹਿਬ,
ਲਾਇਓ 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 ਬਾਈ ਜੀ।
ਇਹ ਲੋਲੀਆਂ ਭੋਲੀਆਂ ਵੱਛੀਆਂ ਬਹੁਤ ਸੋਹਣੀਆਂ।
ਠੀਕ ਹੈ ਬਾਈ ਜੀ। ਤੇ ਰੇਟ ਬਾਈ ਜੀ ਇਹਦਾ?
ਸੰਧੂ ਸਾਹਿਬ ਦਿਨ ਤੇ ਲੈਂਦੀਆਂ ਜੇ ਸੱਤ ਅੱਠ ਅੱਠ ਜੇ, ਸੱਤ ਲੈ ਜੇ ਅੱਠ ਲੈ ਜੇ, ਆਹ ਵੱਛੀ ਜਿਹੜੀ ਆ ਸੱਤ ਅੱਠ ਦਿਨ ਲਊਗੀ।
ਹਾਂ ਹਾਂ
ਤੇ ਮੁੱਲ ਕਰਨ ਨੂੰ ਭਾਵੇਂ ਚਾਲੀ ਕਰਾ ਲਓ, ਹਾਂ ਨਾ ਛੱਤੀ ਛੱਤੀ ਹਜ਼ਾਰ ਦੇ ਜੋੜਾ ਹੀ ਦੇ ਦੇਣਾ।
ਹਾਂ, ਉਹ ਠੀਕ ਬਾਈ ਜੀ।
ਆ ਲਓ, ਕੋਈ ਭੈਣ ਭਰਾ ਤੰਗ ਨਾ ਕਰੇ, ਠੀਕ ਹੈ ਜੀ।
ਲਓ ਠੀਕ ਆ ਠੀਕ ਆ
ਤੇ ਪੰਡਾਂ ਪਾ ਦੂ ਵੱਡੀਆਂ ਗਾਵਾਂ ਜਿੰਨੀਆਂ,
ਠੀਕ ਆ। ਲਓ ਸੱਜਣੋ,
ਇਹ ਕੋਈ ਭੈਣ ਭਰਾ ਨਾ ਗਿਣੇ ਵੀ ਇਹ ਛੋਟੀ ਇਹ ਵੱਡੀ, ਕਾਇਆ ਮੇਲ।
ਠੀਕ ਆ, ਛੋਟੇ ਮੀਡੀਅਮ ਸਾਈਜ਼ ਦੀਆਂ।
ਹਾਂ ਮੀਡੀਅਮ ਸਾਈਜ਼ ਇਹ ਨਾ ਭੈਣ ਭਰਾ ਕੇ ਵੱਡੀਆਂ ਗਾਵਾਂ ਜੋ ਨਹੀਂ ਹੈ।
ਹੂੰ,
ਪਹਿਲਾਂ ਪਤਲੂਨ ਆ,
ਪਲੂਣ।
ਭਲੂਣ ਬੱਚੀਆਂ।
ਹੂੰ ਲਓ ਲਾਇਓ ਬਾਈ ਜੀ। ਸੱਜਣੋ, ਦਿਨ ਇਹਨੇ ਵੀ ਲੈ ਜਾਣੇ ਆ, ਬਾਂਦੀਆਂ ਥਾਂਦੀਆਂ ਦੋਵੇਂ ਚੰਗੀਆਂ। ਇਹ ਜਰਸੀ ਦੇ ਐਚ ਐਫ ਦਾ ਕ੍ਰੋਸ ਆ ਗਿਆ, ਉਹ ਪਿਓਰ ਜਰਸੀ ਆ ਗਈ। ਤੇ ਰੇਟ ਬਾਈ ਜੀ ਇਹਨਾਂ ਦੇ, ਇਹਦਾ ਵੀ ਛੱਤੀ ਆ।
ਸੰਧੂ ਸਾਹਿਬ, ਇਹਨਾਂ ਦਾ ਵੀ ਛੱਤੀ ਚਾਲੀ ਕਰ ਲਓ, ਪੰਤਾਲੀ ਕਰ ਲਓ, ਭੈਣ ਭਰਾ ਫੇਰ ਵੀ ਵੇਚਣ ਨੂੰ ਹੁਣ ਆਇਆ ਵੀਰ ਇੱਕ ਆਂਦਾ ਵੇਚਣ ਮੈਂ ਸ਼ਾਮਾਂ ਨੂੰ ਆਉਣਾ, ਪਰ ਆਪਾਂ ਵੀਡੀਓ ਅੱਜ ਪਾਈ ਵੀ ਭੈਣ ਭਰਾ ਮੁੜ ਕੇ ਆਖਣਗੇ ਵੀ ਤੁਸੀਂ ਮਤਲਬ ਵੀਡੀਓ ਕਿਉਂ ਨਹੀਂ ਪਾਉਂਦੇ।
ਹੂੰ ਹੂੰ
ਤੇ ਪਤਲੂਨ ਵੱਛੀਆਂ, ਬਾਕੀ ਠੰਡੀ ਧੀਰੀ ਵੇਖੋ ਢਿੱਲਾ ਸੰਧੂ ਸਾਹਿਬ ਇੱਧਰ ਲਾਗੇ ਕਰੋ, ਵੇਖੋ ਇੱਧਰ ਵੱਛੀ ਜਿਹਨੂੰ ਆਂਦੇ ਵੱਛੀ ਆ।
ਹੂੰ ਵਾਹ, ਚਲੋ ਬਸ ਕਰੋ ਜੀ। ਲਓ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।